ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਦੀ ਐਕਸਟ੍ਰੈਕਸ਼ਨ ਕੋਰ ਲੂ ਲੈ ਕੇ ਸਾਬਾਜੀਓ ਟੋਲਰੈਂਸ ਹੈ ਐਂਡ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਤੇਰੇ ਮੁਖੇ ਤੱਕ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ ਐਂਡ ਅਸੀਂ ਤੁਹਾਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੇਵਾਂਗੇ ਸ੍ਰਮ ਹਸਪੀਟਲ ਦੇ ਮਾਲਕਾਂ ਜੀ ਮੇਰੇ ਕੋ ਮੇਰੇ ਪਾਸ ਨੂੰ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਕੀਤਾ ਮੈਨੂੰ ਗਲਮੈਲ ਵੀ ਦਿੱਤੇ ਬਹੁਤ ਭੱਜ ਦੌੜੀ ਕੀਤੀ ਪਰ ਜਿਹੜੇ ਸਾਰਥੀ ਅਨਸਰ ਨਹੀਂ ਫੜੇ ਗਏ ਹੁਣ ਫੇਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫੇਰ ਮੇਰੇ ਫਾਇਰਿੰਗ ਹੋਈਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋਉਂਦੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਸਰ ਇਹ ਅਗੇ ਮੇਰੀ ਸੁਣਵਾਈ ਹੋਏ ਐਨੋਏ ਕਿ ਮੇਰੀ ਜਾਨੀ ਮਾਨੀ ਦਾ ਨਕਾ ਜਾਨ ਮਾਨ ਦਾ ਨੁਕਸਾਨ ਹੋ ਜਾਏ ਔਰ ਮੈਂ ਫਿਰ ਐਕਸ਼ਨ ਲਿਆ ਜਾਏ ਇਹ ਤੁਹਾਨੂੰ ਕਿਉਂ ਮਲਗੀ ਬਾਰ ਬਾਰ ਤੁਹਾਡੇ ਗੋਲੀ ਚਲਾਈ ਜਾ ਰਹੀ ਹੈ ਸਰ ਪਰੋਤੀ ਬੰਦੇ ਆ 50000 ਰੁਪਿਆ 50 ਲੱਖ ਰੁਪਿਆ ਮੈਂ ਇੱਥੇ 10000 ਰੁਪਿਆ 2000 ਰੁਪਿਆ ਲੈਂਦਾ ਮੈਂ ਜਿਹੜਾ ਇੱਥੇ ਆਈਸੀਯੂ ਖੋਲਿਆ ਜਨਾ ਮੈਂ 50000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸਹਿਮ ਸਾਬ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਗਾਰਡ ਵੀ ਮਿਲੇ ਗਏ ਗਾਰਡ ਮਿਲੇ ਆ ਗਾਰਡ ਨਾਲ ਉਸਦਾ ਜੋ ਪੁਲਿਸ ਵੀ ਰਸਾਇਓਗ ਪੂਰਾ ਕਰਨ ਲਿਆ ਪੁਲਿਸ ਰਾਤ ਵੀ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ ਸਭ 12 ਵਜੇ ਆਏ ਡੀਐਸਪੀ ਵੀ ਆਏ ਐਸਐਚਓ ਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਚਲੋ ਮੈਂ ਕੋਈ ਕਮੀ ਨਹੀਂ ਕਰਦਾ ਪਰ ਮੈਂ ਆਪਣ ਬੇਨਤੀ ਕਰਦਾ ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਜਲਦੀ ਜਲਦੀ ਬੰਦੇ ਟ੍ਰੇਸ ਕੀਤੇ ਜਾਏ ਤਾਂ ਕਿ ਇਹ ਇਹ ਸਹਿਮ ਦਾ ਮਹੌਲਾ ਉਹਨਾਂ ਬੜਿਆ ਹੋਇਆ ਉਹ ਠੀਕ ਹੋਏ ਸਾਨੂੰ ਕੋਈ ਕੱਲ ਵੀ ਕਾਲ ਕੋਈ ਆਈ ਕੋਈ ਕੱਲ ਕਾਲ ਨਹੀਂ ਆਈ ਆਦੀ ਸੀ ਮੈਂ ਬਲੌਕ ਚ ਪਾਤੀ ਆ ਦੋ ਤਿੰਨ ਕੱਲਾਂ ਆਈਆਂ ਮੈਂ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਿਹਾ ਦਿਖਾਉਂਦਾ ਰਿਹਾ ਠੀਕ